इतना जोर दा का है ना बिच बड़ी के सवाल दे गले बिच दो फुटे ना गंभीर जख्मी बठिंडा से बिच चाइना दो दी बातों तो होने वाले अंधविकट नामा रुकन दा नाम नहीं ले रही हा। हाल ही बिच कमांड पागी कथा बप्पडी ਜਿਵੇਂ ਤੂੰ ਬਾਈ ਕੁਤਵਾਲ ਦੇ ਗਲੇ ਵਿੱਚ ਚੈਨਾ ਡੋਰ ਫਚਕਨ ਮੁੱਛ ਦੀ ਛਾਬਾਲੀ ਅਤੇ ਪੋਝਮਾਲੀ ਨੇ ਗਮੀਟਾ ਕਰਤੀ ਗਈ ਦਾਖਾ ਸੀਤੀ ਸੀ ਐਸਤਵਾਲ ਵਿੱਚ ਕਿ ਤਾਰਾ ਜਿਤੇ ਦਾਤਾ ਉਠ जिंदगी बचाने तुरंत की कथा एक भगती द्वारा कैद की जिसने इस जान लेन खिंचा चैना दौड़ी बतोत्ते पाबंदी से उचता अमल पंजाब सरकार ने पहला ही चैना दौड़ी बेकई से ਬੱਤੂ ਤੇ ਪਵੰਦੀ ਲਗਾਈ ਹੋਈ ਹੈ ਪਾਇ ਇਛਦੇ ਬਾਬਾ ਯੂਟਿਊਬ ਜਾਇਆ ਮਿਤੇ ਸੁਖੀ ਤਾਂ ਮਿਤੇ ਸੇ ਹੈ ਚਿਪ ਜਾਨਵਾ ਨਹੀਂ ਨਹੀਂ ਸਕੋ ਮਨੂਖੀ ਜਾਨ ਲਈ ਜਾਨੇ ਬਹੇ ਸ਼ੈਤਾਨ ਅੱਜ ਨਾਮ ਦੇ ਵਿਰੋੜ ਬਠਿੰਡਾ ਦੇ ਉੱਤੇ ਇੱਕ ਬਾਈਕ ਚਾਲਕ ਆਪਦੀ ਬਾਈਕ ਤੇ ਜਾ ਰਿਹਾ ਸੀਗਾ ਤਾਂ ਉਦੇ ਗਲੇ ਦੇ ਵਿੱਚ ਪਤੰਗ ਦੇ ਨਾਲ ਘੱਟ ਕੇ ਆਈ ਹੋਈ ਚਾਈਨਾ ਡੋਰ ਪੈ ਗਈ। ਇੰਨੀ ਬੁਰੀ ਤਰੀਕੇ ਨਾਲ ਗਲਾ ਵੱਢਿਆ ਗਿਆ ਵਿਚਾਰੇ ਦਾ। ਉਹਦੀ ਸਾਹ ਵਾਲੀ ਪਾਈਪ ਤੇ ਜਿਹੜੀ ਫੂਡ ਵਾਲੀ ਪਾਈਪ ਹੈ ਦੋਨੋਂ ਵੱਢੀਆਂ ਗਈਆਂ। ਉਹਦੇ ਬਲੀਡਿੰਗ ਮੂੰਹ 'ਚ ਵੀ ਸ਼ੁਰੂ ਹੋ ਗਈ। ਗਰਦਨ ਉਹਦੀ ਆਲਮੋਸਟ ਇਹ ਸਮਝ ਲਓ ਵੀ ਅੱਧੇ ਤੋਂ ਜ਼ਿਆਦਾ ਕੱਟੀ ਗਈ। ਉਹਨੂੰ ਤੁਰੰਤ ਜਿਹੜਾ ਹੈਗਾ ਪਹਿਲਾਂ ਦਿੱਲੀ ਹਾਰਟ ਹਸਪੀਟਲ ਪਹੁੰਚਾਇਆ ਗਿਆ ਜਿਨ੍ਹਾਂ ਨੇ ਫਰਸਟ ایڈ ਦੇਣ ਤੋਂ ਬਾਅਦ ਉਸਨੂੰ ਰੈਫਰ ਕਰਤਾ। ਫਿਰ ਉਸ ਤੋਂ ਬਾਅਦ ਬਠਿੰਡੇ ਦੇ ਇੱਕ ਹੋਰ ਹਸਪਤਾਲ ਲੈ ਕੇ ਗਏ। ਉਹਨਾਂ ਨੇ ਵੀ ਹਾਲਤ ਨੂੰ ਸੀਰੀਅਸ ਦੇਖਦੇ ਹੋਏ ਉਹਨਾਂ ਨੂੰ ਐਮਜ਼ ਰੈਫਰ ਕਰਤਾ। ਇਹ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਹੈ ਜਿਹੜਾ ਲੜਕਾ ਹੈ ਉਹਦੀ ਪਛਾਣ ਟੋਨੀ ਉਹਦੇ ਪਿਤਾ ਦਾ ਨਾਮ ਬਨਾਸੀ ਦਾਸ ਜਿਹੜੇ ਕਿ ਕਨਈਆ ਚੌਂਕ ਦੇ ਰਹਿਣ ਵਾਲੇ ਹੈਗੇ ਆ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹੈਗੇ ਆ ਡੀਸੀ ਸਾਹਿਬ ਨੂੰ ਐਸਐਸਪੀ ਮੈਡਮ ਨੂੰ ਕਿ ਇਹ ਇੰਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਸਖਤ ਕਾਰਵਾਈ ਦੀ ਜ਼ਰੂਰਤ ਹੈਗੀ ਆ ਪ੍ਰਸ਼ਾਸਨ ਆਪਦੇ ਐਫਰਟਸ ਕਰੀ ਜਾਂਦਾ ਹੈ ਡੋਰ ਬੈਨ ਕਰਤੀ ਲੇਕਿਨ ਜਿਹੜੇ ਬੇਫਕੂਫ ਲੋਗ ਹੈਗੇ ਅਸੀਂ ਹੁਣ ਬੇਫਕੂ ਖਾਵਾਂਗੇ ਜੀ ਦੇਖੋ ਸਾਨੂੰ ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਕਹਿਣੀ ਚਾਹੀਦੀ ਲੇਕਿਨ ਹੁਣ ਕਰੀਏ ਕੀ ਕੀ ਹੁਣ ਮੂਹ ਦੇ ਵਿੱਚ ਇਹ ਚੀਜ਼ ਨਿਕਲਦੀ ਹੈ ਜਿਹੜੇ ਬੇਕਸੂਰ ਲੋਕ ਆ ਉਹਨਾਂ ਦਾ ਕੀ ਮਤਲਬ ਕਸੂਰ ਹੈਗਾ ਕੀ ਉਹਨਾਂ ਦਾ ਕਸੂਰ ਆ ਉਹ ਬਾਈਕ ਚਾਲਕ ਮੁੰਡਾ ਜਾ ਰਿਹਾ ਸੀ ਉਹਦੀ ਉਮਰ ਕਿੰਨੀ ਕੁ ਸੀਗੀ ਵਿਚਾਰੇ ਦਾ ਗਲਾ ਵੱਢਿਆ ਗਿਆ ਜੀ ਹੁਣ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈਗਾ ਇਸ ਤਰ੍ਹਾਂ ਦੇ ਕਿੰਨੇ ਹਾਸੇ ਪਹਿਲਾਂ ਹੋ ਚੁੱਕੇ ਆ ਲੋਕਾਂ ਨੂੰ ਹਲੇ ਵੀ ਨਹੀਂ ਅਕਲ ਆਂਦੀ ਜਿਹੜੇ ਚਾਈਨਾ ਡੋਰ ਯੂਜ਼ ਕਰਦੇ ਆ ਸਾਡੀ ਕੋਈ ਆਪਦੀ ਮੋਰਲ ਡਿਊਟੀ ਨਹੀਂ ਬਣਦੀ ਸਾਰਾ ਕੁਝ ਪ੍ਰਸ਼ਾਸਨ ਕਰੇ ਸਾਰੇ ਕੁਝ ਪੁਲਿਸ ਕਰੇ ਫਿਰ ਗਾਲਾਂ ਆਪਾਂ ਪ੍ਰਸ਼ਾਸਨ ਨੂੰ ਕੱਢ ਦਿਓ ਕਸੂਰ ਆਪਾਂ ਪੁਲਿਸ ਦਾ ਠਹਿਰਾ ਦਿਓ ਵੀ ਪੁਲਿਸ ਨਾਕਾਮ ਹੈਗੀ ਐ ਆਪਣੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਜਦੋਂ ਕਿਸੇ ਆਪਦਾ ਘਰ ਦਾ ਮਰਦਾ ਹੈਗਾ ਨਾ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਉਦੋਂ ਸਮਝ ਆਂਦੀ ਹੈਗੀ ਐ ਇਸ ਚੀਜ਼ ਦੀ ਪਹਿਲਾਂ ਹੀ ਸਮਝ ਲਓ ਜਿਹੜੇ ਲੋਕ ਜਿਹੜੇ ਹੈਗੇ ਐ ਇਹ ਆਪਣੇ ਲੋਕਾਂ ਨੂੰ ਇਹਨਾਂ ਨੂੰ ਐਂ ਸਮਝ ਲਓ ਵੀ ਇਹ ਵੀ ਆਪਣੇ ਪਰਿਵਾਰ ਦੇ ਮੈਂਬਰ ਐ ਇਹਨਾਂ ਦੀ ਥਾਂ ਤੇ ਆਪਣੇ ਵੀ ਕੋਈ ਪਰਿਵਾਰ ਦਾ ਜੀਵ ਐ ਮਰ ਸਕਦਾ ਹੈਗਾ ਵਿਚ ਆ ਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈਗੀ ਐ ਕਿ ਸਖਤ ਤੋਂ ਸਖਤ ਕਾਰਵਾਈ ਕਰੋ ਨਿਦਾਨ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈਗਾ ਕਿ ਜਿਹੜਾ ਇਹ ਪਤੰਗਬਾਜੀ ਦਾ ਧਿਆਨ ਐ ਇਹ ਹੀ ਬੰਦ ਕਰਨਾ ਪਊਗਾ ਕਿਸੇ ਟਾਈਮ ਲੋਕਾਂ ਨੂੰ ਚਾਹ ਹੁੰਦਾ ਸੀਗਾ ਵੀ ਬਸੰਤ ਦੇ ਬਸੰਤਾਰੀ ਆ ਪਤੰਗ ੜਾਵਾਂਗੇ ਇੰਜੋਏ ਕਰਾਂਗੇ ਉਹਨਾਂ ਤਾਂ ਡਰ ਲੱਗਣ ਲੱਗ ਗਿਆ ਪਰਿਵਾਰਾਂ ਨੂੰ ਆਪਦੇ ਬੱਚਿਆਂ ਨੂੰ ਬਾਹਰ ਭੇਜਣ ਲੱਗੇ ਜਿਹੜੇ ਬੱਚੇ ਪੜ੍ਹਨ ਜਾਂਦੇ ਆ ਆਪਦੇ ਕੰਮ ਤੇ ਜਾਂਦੇ ਆ ਜਿਹੜੇ ਲੋਕ ਆਪਦੇ ਕੰਮਾਂਕਾਰਾਂ ਤੇ ਜਾਂਦੇ ਆ ਬਾਈਕ ਲੈ ਕੇ ਡਰ ਲੱਗਣ ਲੱਗ ਗਿਆ ਹਰ ਇੱਕ ਬੰਦਾ ਇਹ ਕਹਿਣ ਲੱਗ ਗਿਆ ਵੀ ਭਾਈ ਬਸੰਤ ਨੇੜੇ ਆ ਗਈ ਚਾਈਨਾ ਡੋਰ ਨਾਲ ਗਲੇ ਦੇ ਵਿੱਚ ਪੈ ਜੋ ਆਪਦਾ ਧਿਆਨ ਨਾਲ ਜਾਓ ਹੋਲੀ ਜਾਓ ਮਤਲਬ ਡਰ ਦਾ ਮਾਹੌਲ ਪੈਦਾ ਹੋਣ ਲੱਗ ਗਿਆ ਇਹ ਲਿਤੇ ਹਾਰ ਦੇ ਨਾਲ ਜਿੱਥੇ ਪਹਿਲਾਂ ਖੁਸ਼ੀ ਮਨਾਈ ਜਾਂਦੀ ਸੀ ਸਾਡੀ ਪ੍ਰਸ਼ਾਸਨ ਨੇ ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਚਾਈਨਾ ਡੋਰ ਇਸਤੇਮਾਲ ਕਰਦਿਆਂ ਨਾ ਜੀ ਸਭ ਤੋਂ ਵੱਧ ਪਹਿਲਾਂ ਕਾਰਵਾਈ ਉਹਦੇ ਕੀਤੀ ਜਾਵੇ